ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਨੂੰ ਅਸੀਂ ਜ਼ਿਆਦਾ ਸਮਝੀਏ, ਉਹਦੇ ਮੁਤਾਬਿਕ ਜਿਹੜੀਆਂ ਸਾਡੀਆਂ ਸੋਸ਼ਲ ਐਕਟੀਵਿਟੀਜ਼ ਤੇ ਹੋਰ ਜਿਹੜੀਆਂ ਸਾਡੇ ਆਪਸ ਵਿੱਚ ਰਿਲੇਸ਼ਨਸ਼ਿਪ ਹੈ ਉਹਨੂੰ ਵਧੀਆ ਕਰੀਏ, ਤੇ ਜਿਹੜੇ ਕਈ ਕਨਸੈਪਟ ਸਾਡੇ ਵਿੱਚ ਭੰਬਲ ਭੂਸੇ ਪਏ ਹੋਏ ਆ ਜਾਂ ਹੋਰ ਪਾਸਿਓਂ ਸਾਡੇ ਵਿੱਚ ਆ ਗਏ ਆ, ਉਹਨਾਂ ਨੂੰ ਕੋਸ਼ਿਸ਼ ਕਰੀਏ ਛੱਡਣ ਦੀ ਤੇ ਅਸੀਂ ਵਧੀਆ ਤਰੀਕੇ ਨਾਲ ਜੀਵਨ ਲਈਏ। ਇਹਦੇ ਸਾਥ ਦਿੰਦੇ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੋ ਐਪੀਸੋਡ ਧੰਨਵਾਦ ਤੇ ਕੀਤੇ ਆ ਅੱਜ ਅਸੀਂ ਕਲੀਅਰ ਚੱਲਣਾ ਚਾਹੁੰਦੇ ਹਾਂ ਕਿ ਧੰਨਵਾਦ ਗੁਰਬਾਣੀ ਦੇ ਮੁਤਾਬਿਕ, ਕਿਉਂਕਿ ਹੋ ਸਕਦਾ ਇਹ ਵੀ ਟੌਪਿਕ ਬੜਾ ਲੰਬਾ ਹੈ, ਬਟ ਪਹਿਲੀ ਚੀਜ਼ ਅਸੀਂ ਜਿਹੜੀ ਫਸਟ ਇਹਦੇ ਚ ਹੈ ਕਿ ਗੁਰਬਾਣੀ ਵਿੱਚ ਧੰਨਵਾਦ ਦਾ ਕੀ ਸੰਕਲਪ ਹੈ।
ਜੀ। ਜੀ
ਇਹ ਇੱਥੇ ਕੁਐਸਚਨ ਅਸੀਂ ਸਟਾਰਟ ਕਰਾਂਗੇ, ਫਿਰ ਉਸਦੇ ਅਗਲੇ ਪਹਿਲੂ ਅਸੀਂ ਕਰਾਂਗੇ।
ਜੀ। ਦੇਖੋ, ਗੁਰਬਾਣੀ ਵਿੱਚ ਸਾਨੂੰ ਬੜਾ ਕਲੀਅਰ ਕੱਟ ਗੱਲ ਇਹ ਸਮਝਾਈ, ਦ੍ਰਿੜ ਕਰਵਾਈ ਗਈ ਕਿ ਸਾਡਾ ਜਿਹੜਾ ਜਨਮ ਆ, ਜੇ ਆਪਾਂ ਇਹ ਤੋਂ ਸ਼ੁਰੂ ਕਰੀਏ, ਇਹ ਸਾਡੀ ਕੋਈ ਆਪਣੀ ਮਿਹਨਤ ਦਾ, ਸਿਆਣਪ ਦਾ, ਘਾਲਣਾ ਦਾ ਸਿੱਟਾ ਨਹੀਂ।
ਹਾਂਜੀ, ਠੀਕ ਹੈ।
ਜਿਹੜਾ ਇਹ ਮਨੁੱਖਾ ਜਨਮ ਆ, ਇਹ ਨਿਰੋਲ ਉਹਦੀ ਦਾਤ ਆ, ਉਹਦੀ ਬਖਸ਼ਿਸ਼ ਆ।
ਠੀਕ ਹੈ, ਠੀਕ
ਇਸ ਤੋਂ ਮਗਰੋਂ ਜੋ ਕੁਝ ਵੀ ਆ ਸਾਡੇ ਕੋਲ, ਅਸੀਂ ਕਮਾਇਆ ਤਾਂ ਬਹੁਤ ਕੁਝ ਥੋੜ੍ਹਾ ਹੁੰਦਾ, ਜਿਹੜਾ ਅਸੀਂ ਜਦੋਂ ਸਾਨੂੰ ਕੋਈ ਉਹ ਵੀ ਭਰਮ ਆ ਸਾਨੂੰ ਕਿ ਜੇ ਉਹ ਸਾਨੂੰ ਯੋਗ ਨਾ ਬਣਾਵੇ ਤਾਂ ਅਸੀਂ ਸਮਰੱਥਾ ਨਾ ਦੇਵੇ ਤਾਂ ਆਪਾਂ ਕਰ ਵੀ ਨਹੀਂ ਸਕਦੇ ਕੁਝ।
ਠੀਕ ਹੈ।
ਇਸ ਲਈ ਜਿਹਨੇ ਸਾਨੂੰ ਇਸ ਯੋਗ ਬਣਾਇਆ, ਇਹ ਮੌਕਾ ਦਿੱਤਾ, ਇਹੋ ਜਿਹੇ ਸਾਧਨ ਜੁਟਾਏ, ਜਿਹੜੇ ਸਾਧਨ ਆ ਅਸੀਂ ਪੈਦਾ ਨਹੀਂ ਕੀਤੇ ਹੋਏ, ਨਾ ਸਾਡੀ ਮਿਹਨਤ ਦਾ ਸਿੱਟਾ, ਇਹ ਉਸ ਕਰਤੇ ਦੀ ਹੀ ਦੇਣ ਆ। ਉਹਨੂੰ ਕੋਈ ਨਾ ਦੇ ਦਿਓ, ਪਰ ਹੈ ਤਾਂ ਇੰਨਾ ਸਪਸ਼ਟ ਆ ਕਿ ਉਹ ਸਾਡੇ ਨਹੀਂ, ਸਾਡੇ ਬਣਾਏ ਹੋਏ ਨਹੀਂ, ਸਾਡੇ ਪੈਦਾ ਕੀਤੇ ਹੋਏ ਨਹੀਂ।
ਠੀਕ।
ਉਸ ਲਈ ਬਾਣੀ ਵੀ ਸਾਨੂੰ ਹਰ ਚੀਜ਼, ਹਰ ਸ਼ੈ ਬਾਰੇ ਉਹਦੇ ਵੱਲ ਧਿਆਨ ਦਵਾ ਕੇ ਸਾਨੂੰ ਉਸ ਮਾਲਕ ਦਾ ਸ਼ੁਕਰਾਨਾ ਕਰਨ ਲਈ ਆਖਿਆ। ਜਿਵੇਂ ਉਦਾਹਰਨ ਵਜੋਂ ਆਪਾਂ ਇੱਕ ਸ਼ਬਦ ਲੈਂਦੇ ਹਾਂ, ਜਿਸ ਵਿੱਚ ਮਹਾਰਾਜ ਫਰਮਾਉਂਦੇ ਆ ਕਿ ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾਲੇ ਦੇਹੁਰਾ ਕਰਿਆ,
ਹੂੰ
ਉਗਦ ਜੋਤ ਲੈ ਸੁਰਤ ਪਰੀਖਿਆ, ਮਾਤ ਗਰਭ ਜਿਨ ਤੂੰ ਰਾਖਿਆ। ਫਿਰ ਕਹਿੰਦੇ ਰਾਖਨ ਹਾਰ ਸੁਮਾਰ ਜਨਾ, ਸਗਲੇ ਛੋੜ ਵਿਚਾਰ ਮਨਾ।
ਫਿਰ ਰਹਾਉ ਦੀਆਂ ਪੰਕਤੀ ਫਿਰ, ਜਿਨ ਦੀਏ ਤੁਧ ਬਾਪ ਮਹਤਾਰੀ, ਜਿਨ ਦੀਏ ਭਰਾਤ ਪੁੱਤ ਹਾਰੀ, ਜਿਨ ਦੀਏ ਤੁਧ ਬਨਤਾ ਰਮੀਤਾ, ਤਿਸ ਠਾਕੁਰ ਕੋ ਰਖ ਲੇਹੁ ਚੀਤਾ। ਜਿਨ ਦੀਆ ਤੁਧ ਪਵਨ ਅਮੋਲਾ, ਜਿਨ ਦੀਆ ਤੁਧ ਨੀਰ ਨਿਰਮੋਲਾ, ਜਿਨ ਦੀਆ ਤੁਧ ਪਾਵਕ ਬਲਨਾ, ਤਿਸ ਠਾਕੁਰ ਕੀ ਰਹੋ ਮਨ ਸ਼ਰਨਾ। ਛਤੀ ਅੰਮ੍ਰਿਤ ਜਿਨ ਭੋਜਨ ਦੀਏ, ਅੰਤਰ ਥਾਨ ਠਹਿਰਾਵਨ ਕਉ ਦੀਏ, ਵਸੁਧਾ ਦਿਓ ਬਰਤਨ ਬਲਨਾ, ਤਿਸ ਠਾਕੁਰ ਕੇ ਚਿਤ ਰਖ ਚਰਨਾ। ਪੇਖਨ ਕੋ ਨੇਤਰ ਸੁਣਨ ਕੋ ਕਰਨਾ, ਹਸਤ ਕਮਾਵਨ ਬਾਸਨ ਰਸਨਾ, ਚਰਨ ਚਲਨ ਕੋ ਸਿਰ ਕੀਨੋ ਮੇਰਾ, ਮਨ ਤੇ ਠਾਕੁਰ ਕੇ ਪੂਜੋ ਪੈਰਾ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਆ ਜਿਨ੍ਹਾਂ ਵਿੱਚ ਸਾਨੂੰ ਉਸ ਮਾਲਕ ਦਾ ਸ਼ੁਕਰਾਨਾ ਕਰਨ ਲਈ ਆਖਿਆ। ਔਰ ਜਿਹੜਾ ਵੀ ਪ੍ਰਾਣੀ ਉਸ ਕਰਤੇ ਦਾ ਸ਼ੁਕਰਾਨਾ ਨਹੀਂ ਕਰਦਾ, ਇਸ ਪੱਖ ਨੂੰ ਨਹੀਂ ਧਿਆਨ ਵੀ ਰੱਖਦਾ, ਵਿਚਾਰਦਾ, ਅਸਲ ਵਿੱਚ ਉਹਨੂੰ ਹੀ ਵੱਡਾ ਅਕ੍ਰਿਤਘਨ ਆਖਿਆ ਗਿਆ ਆ।
ਠੀਕ ਹੈ।
ਆਪਾਂ ਅਕ੍ਰਿਤਘਨ ਬਾਰੇ ਖੈਰ ਵੱਖਰਾ ਪੜਾਂਗੇ, ਪਰ ਫਿਲਹਾਲ ਜਿਹੜਾ ਆਪਾਂ ਜਿਹੜਾ ਸ਼ੁਕਰਾਨਾ ਨਹੀਂ ਕਰਦਾ, ਉਹਦੀ ਜਿਹੜੀ ਗਿਣਤੀ ਆ ਉਹ ਅਕ੍ਰਿਤਘਨਾਂ ਵਿੱਚ ਆਉਂਦੀ ਆ।
ਵੱਖਰਾ। ਠੀਕ ਹੈ।
ਉਹਨੂੰ ਕਿਰਤਘਨ ਜਿਹੜਾ ਆਖਿਆ ਗਿਆ, ਉਹ ਜਿਹੜਾ ਮਾਲਕ ਦਾ ਦਿੱਤਾ ਹੋਇਆ ਵਰਤ ਰਿਹਾ, ਪਰ ਮਾਲਕ ਦਾ ਸ਼ੁਕਰਾਨਾ ਨਹੀਂ ਕਰਦਾ। ਤੋ ਇਸ ਤਰ੍ਹਾਂ ਗੁਰਬਾਣੀ ਵਿੱਚ ਇਸ ਤਰ੍ਹਾਂ ਦੇ ਕਈ ਪ੍ਰਮਾਣ ਆ ਜਿਨ੍ਹਾਂ ਵਿੱਚ ਗੁਰੂ ਸਾਹਿਬ ਸਾਨੂੰ ਪ੍ਰੇਰਨਾ ਦਿੰਦੇ ਆ ਕਿ ਅਸੀਂ ਉਸ ਮਾਲਕ ਦਾ ਸ਼ੁਕਰਾਨਾ ਕਰੀਏ, ਔਰ ਛੋਟੀ ਛੋਟੀ ਚੀਜ਼ਾਂ ਨੂੰ ਵੀ ਸਾਡੇ ਧਿਆਨ ਵਿੱਚ ਲਿਆ ਕੇ ਮਹਾਰਾਜ ਸਾਨੂੰ ਉਸ ਮਾਲਕ ਦੇ ਸ਼ੁਕਰਾਨੇ ਵਿੱਚ ਜੁੜਨ ਲਈ ਆਖਦੇ ਆ। ਜਾਂ ਸੁਖਮਨੀ ਦੀ ਇੱਕ ਸਮੁੱਚੀ ਜਿਹੜੀ ਅਸ਼ਟਪਦੀ ਆ ਉਹ ਇਸੇ ਪ੍ਰਥਾ ਆ ਕਿ ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ।
ਹਾਂਜੀ।
ਜਿਹ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜਿਹ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ।
ਜੋ ਸਦਾ।
ਹੁਣ ਇੱਥੇ ਇੱਕ ਪਹਿਲੂ ਹੋਰ ਧਿਆਨ ਰੱਖਣ ਵਾਲਾ ਕਿ ਗੁਰੂ ਸਾਹਿਬ ਇਹ ਨਹੀਂ ਕਹਿੰਦੇ ਕਿ ਤੂੰ ਚੰਗਾ ਭੋਜਨ ਨਾ ਖਾ, ਤੂੰ ਚੰਗੀ ਰਿਹਾਇਸ਼ ਜਿਹੜੀ ਆ ਉਹ ਬਣਾ ਕੇ ਉਹਦੇ ਵਿੱਚ ਰਿਹਾਇਸ਼ ਨਾ ਰੱਖ, ਜਾਂ ਤੂੰ ਚੰਗਾ ਨਾ ਪਹਿਨ। ਨਹੀਂ, ਚੰਗਾ ਪਹਿਨਣ ਵਾਲੇ ਨੂੰ, ਚੰਗੀ ਰਿਹਾਇਸ਼ ਵਿੱਚ ਰਹਿਣ ਵਾਲੇ ਨੂੰ, ਚੰਗੀ ਸਵਾਰੀ ਕਰਨ ਵਾਲੇ ਨੂੰ, ਜੋ ਕੁਝ ਵੀ ਚੰਗਾ ਕਿਸੇ ਕੋਲ ਹੈ, ਮਹਾਰਾਜ ਉਹਦੇ ਵੱਲ ਇਹਦਾ ਧਿਆਨ ਦਵਾ ਕੇ ਕਹਿੰਦੇ ਆ ਕਿ ਤੂੰ ਜਿਹਨੇ ਜਿਹਦੀ ਬਦੌਲਤ ਤੈਨੂੰ ਇਹ ਨਸੀਬ ਹੋਇਆ, ਤੈਨੂੰ ਮਿਲਿਆ, ਉਹਦੀ ਯਾਦ ਤੂੰ ਹਮੇਸ਼ਾ ਆਪਣੇ ਚਿੱਤ ਵਿੱਚ ਬਣਾਈ ਰੱਖ।
ਇਸ ਲਈ ਜੇ ਕਈ ਵਾਰਾਂ ਜਿਹੜਾ ਕੁਝ ਲੋਕ ਜਿਹੜੇ ਆ ਧਰਮ ਦੇ ਨਾਂ ਤੇ ਕਹਿੰਦੇ ਜੀ ਜਿਹੜਾ ਕੋਈ ਚੰਗਾ ਪਹਿਨ ਲਿਆ, ਕਿਸੇ ਨੇ ਚੰਗਾ ਖਾ ਲਿਆ ਜਾਂ ਚੰਗੀ ਸਵਾਰੀ ਕਰ ਲਈ, ਤਾਂ ਉਹਨੂੰ ਜਿਹੜਾ ਕੰਡੈਮ ਕਰਨ ਲੱਗ ਪੈਂਦੇ ਆ ਕਿ ਧਰਮ ਸਾਰੀ ਇਜਾਜ਼ਤ ਨਹੀਂ ਦਿੰਦਾ, ਧਰਮ ਇਹ ਨਹੀਂ ਕਹਿੰਦਾ। ਪਰ ਗੁਰੂ ਸਾਹਿਬ ਘੱਟੋ ਘੱਟ ਬਾਣੀ ਵਿੱਚ ਐਸਾ ਭਾਵ ਜਿਹੜਾ ਉਹ ਬੜੀ ਸਪਸ਼ਟਤਾ ਨਾਲ ਸਾਡੇ ਸਾਹਮਣੇ ਰੱਖਦੇ ਆ ਕਿ ਤੂੰ ਜੇ ਮਾਲਕ ਨੇ ਤੈਨੂੰ ਯੋਗ ਬਣਾਇਆ। ਹਾਂ, ਇਹ ਗੱਲ ਧਿਆਨ ਰੱਖਣ ਵਾਲੀ ਆ ਕਿ ਗੁਰੂ ਸਾਹਿਬ ਇਸ ਗੱਲੋਂ ਜ਼ਰੂਰ ਸਾਨੂੰ ਸੁਚੇਤ ਕਰਦੇ ਆ ਕਿ ਜੇਕਰ ਤੂੰ ਚੰਗਾ ਪਹਿਨਣ ਦਾ ਚਾਹਵਾਨ ਆ ਤਾਂ ਕਿਸੇ ਦੇ ਤਨ ਤੋਂ ਬਸਤਰ ਲਾਹ ਕੇ ਆਪਣੇ ਤਨ ਉੱਤੇ ਨਾ ਪਹਿਨ।
ਬਿਲਕੁਲ।
ਜੇਕਰ ਤੂੰ ਚੰਗੀ ਰਿਹਾਇਸ਼ ਬਣਾਉਣਾ ਚਾਹੁੰਦਾ, ਉਹਦੇ ਵਿੱਚ ਵਸਣਾ ਚਾਹੁੰਦਾ, ਰਹਿਣਾ ਚਾਹੁੰਦਾ, ਤਾਂ ਫਿਰ ਕਿਸੇ ਦੇ ਸਧਾਰਨ ਕੁੱਲੀ ਵੀ ਢਾਹ ਕੇ ਆਪਣੇ ਮਹਿਲ ਖੜੇ ਨਾ ਕਰ। ਕਿ ਚੰਗੀ ਸਵਾਰੀ ਕਰਨ ਲਈ ਤੂੰ ਕਿਸੇ ਨੂੰ ਉਹਦੇ ਪੈਰਾਂ ਤੋਂ ਵੀ ਉਹਨੂੰ ਮੁਹਤਾਜ ਨਾ ਬਣਾ ਦੇ। ਚੰਗੇ ਪਦਾਰਥ ਖਾਣ ਲਈ ਕਿਸੇ ਦੇ ਮੂੰਹ ਚੋਂ ਬੁਰਕੀਆਂ ਨਾ ਖੋਹ। ਇਸ ਗੱਲੋਂ ਜ਼ਰੂਰ ਸੁਚੇਤ ਕੀਤਾ ਹੋਇਆ। ਇਸ ਲਈ ਆਖਿਆ ਕਿ ਅਹਰਕ ਬਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ।
ਠੀਕ।
ਪਰ ਉਂਝ ਜੇਕਰ ਕੋਈ ਆਪਣੀ ਮਿਹਨਤ ਦੀ ਕਮਾਈ ਨਾਲ ਕੋਈ ਚੰਗੀਆਂ ਸਹੂਲਤਾਂ ਮਾਣ ਰਿਹਾ ਤਾਂ ਗੁਰੂ ਸਾਹਿਬ ਉਹਦਾ ਉਹਦੇ ਵੱਲ ਧਿਆਨ ਦਵਾ ਕੇ ਉਹਨੂੰ ਉਸ ਮਾਲਕ ਦੇ ਸ਼ੁਕਰਾਨੇ ਵਿੱਚ ਜੁੜਨ ਦੀ ਪ੍ਰੇਰਨਾ ਦਿੰਦੇ ਆ ਕਿ ਉਹਦਾ ਸ਼ੁਕਰ ਕਰ। ਜੀ।
ਇਹਦੇ ਵਿੱਚ ਮੈਂ ਐਡ ਕਰਨਾ ਚਾਹੁੰਦਾ ਸੀ ਥੋੜਾ ਜਿਹਾ।
ਜੀ ਜੀ ਜੀ।
ਤੁਸੀਂ ਪਹਿਲੇ ਜਿਹੜਾ ਸ਼ੁਰੂ ਕੀਤਾ ਕਿ ਇਹ ਜਿਹੜਾ ਸਰੀਰ ਦਿੱਤਾ,
ਹੂੰ ਹੂੰ
ਜਿੰਨੀ ਇਹਦੇ ਮੈਂ ਦੋ ਹਿੱਸਿਆਂ 'ਚ ਵੰਡਣਾ ਚਾਹੁੰਦਾ ਸੀ ਕਿ ਇੱਕ ਸਰੀਰ ਹੈ, ਇੱਕ ਮਟੀਰੀਅਲਿਸਟਿਕ ਚੀਜ਼ ਹੈ।
ਹੂੰ ਹੂੰ ਹੂੰ
ਜਿਹੜਾ ਸਰੀਰ ਦਿੱਤਾ ਉਹਦੇ ਵਿੱਚ ਤਾਂ ਸਾਡਾ ਰੋਲ ਤੁਸੀਂ ਜਿੱਦਾਂ ਕਿਹਾ ਨਹੀਂ ਹੈਗਾ, ਉਹਦੇ ਵਿੱਚ ਤਾਂ ਵਾਹਿਗੁਰੂ ਦਾ, ਅਕਾਲ ਪੁਰਖ ਦਾ ਜੋ ਵੀ ਰੋਲ ਹੈਗਾ।
ਹੂੰ ਹੂੰ
ਜਿੰਨੀਆਂ ਚੀਜ਼ਾਂ ਅਸੀਂ ਬਣਾ ਰਹੇ ਹਾਂ, ਉਹ ਜਿਹੜੀਆਂ ਬੇਸਿਕ ਇਨਗਰੀਡੀਐਂਟ ਸਾਡੀ ਬਾਡੀ ਨੂੰ ਚਾਹੀਦਾ, ਉਹਦੇ 'ਚ ਹਵਾ, ਪਾਣੀ ਤੇ ਰੋਟੀ, ਛੱਤੀ ਪਦਾਰਥ ਕਹਿ ਲਓ ਜਾਂ ਜਿਹੜੀ ਵੀ ਖਾਣਾ ਕਹਿ ਲਓ, ਭੋਜਨ ਜਿੱਦਾਂ ਦਾ ਵੀ ਆ।
ਹੂੰ ਹੂੰ ਜੀ ਹੂੰ ਹੂੰ
ਅੱਛਾ, ਬਾਕੀ ਜਿੰਨੀਆਂ ਚੀਜ਼ਾਂ ਸਾਨੂੰ ਮਿਲ ਰਹੀਆਂ ਉਹ ਇਸ ਸਰੀਰ ਦੇ ਬਦੌਲਤ ਮਿਲ ਰਹੀਆਂ। ਇਹਦਾ ਬੇਸਿਕ ਇਨਗਰੀਡੀਐਂਟ ਸਾਡਾ ਸਰੀਰ ਹੈ।
ਜੀ।
ਜੇ ਅਸੀਂ ਪੜ੍ਹਦੇ ਹਾਂ ਜਾਂ ਐਜੂਕੇਸ਼ਨ ਲੈਂਦੇ ਹਾਂ ਜਾਂ ਅਸੀਂ ਉਹ ਕੈਪੇਬਲ ਬਣਦੇ ਹਾਂ, ਉਹ ਸਰੀਰ ਦੇ ਥਰੂ ਹੀ ਬਣ ਰਹੇ ਹਾਂ।
ਜੀ।
ਜਿੰਨੀ ਕਮਾਈ ਵੀ ਕਰਦੇ ਹਾਂ ਉਹ ਕਰਦੇ ਹਾਂ।
ਹੂੰ
ਸੋ ਜਿਹੜੀ ਬੇਸਿਕ ਇਨਗਰੀਡੀਐਂਟਸ ਹੈ ਸਾਨੂੰ ਉਸ ਜੇ ਅਸੀਂ ਉਹਦਾ ਧਿਆਨ ਰੱਖੀਏ ਤਾਂ ਹਰ ਵੇਲੇ ਸਾਨੂੰ ਉਹਦੇ ਸ਼ੁਕਰਾਨੇ 'ਚ ਰਹਿਣ ਦੀ ਜ਼ਰੂਰਤ ਹੈ।
ਹੂੰ ਹੂੰ ਜੀ।
ਬਾਕੀ ਪ੍ਰੋਡਕਟਸ ਦੇ ਸ਼ੁਕਰਾਨੇ ਵਿੱਚ ਅਸੀਂ ਕਿਉਂ ਆ ਜਾਂਦੇ ਹਾਂ?
ਇਹ ਸਾਡੀ ਜਿਹੜੀ ਭੁੱਲ, ਇਹੀ ਇੱਥੋਂ ਭੁੱਲ ਜਾਂਦੇ ਆ ਕਿ ਅਸੀਂ ਜੋ ਬਾਣੀ ਜਿਹਦਾ ਆਉਂਦਾ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ, ਕਿ ਜਿਹੜਾ ਦੇਣ ਵਾਲਾ ਜਾਂ ਤੁਸੀਂ ਸਰੀਰ ਦੀ ਗੱਲ ਕੀਤੀ ਆ, ਬੜੀ ਵਧੀਆ ਉਦਾਹਰਨ ਦਿੱਤੀ ਆ ਕਿ ਅਸੀਂ ਇਹ ਮਹਿਸੂਸ ਨਹੀਂ ਕਰਦੇ ਕਿ ਜੇ ਮੰਨ ਲਓ ਮੈਂ ਧਨ ਕਮਾਇਆ, ਠੀਕ ਹੈ, ਮੈਂ ਮਿਹਨਤ ਕੀਤੀ, ਪਰ ਮਿਹਨਤ ਦੇ ਯੋਗ ਕਿਹਨੇ ਬਣਾਇਆ?
ਅੱਛਾ, ਉਤਾਰਾ, ਹਾਂਜੀ, ਹਾਂ, ਯੋਗ ਕਿੰਨੇ ਬਣਾਇਆ? ਉਹ ਸਰੀਰ ਬਣਿਆ ਨਾ ਪਹਿਲੇ।
ਜਿਹੜਾ ਜੇ ਅਸੀਂ ਉਸ ਯੋਗ ਨਾ ਉਹ ਕਰਦਾ ਤਾਂ ਅਸੀਂ ਕਿਵੇਂ ਕਮਾ ਸਕਦੇ ਸੀ?
ਹਾਂ, ਜੇ ਉਹ ਮੈਨੂੰ ਹੱਥ ਨਾ ਦਿੰਦਾ ਤੇ ਮੈਂ ਕਿੱਦਾਂ ਬਿਲਡਿੰਗ ਬਣ ਕਰਦਾ? ਜੇ ਉਹ ਮੈਨੂੰ ਪਹਿਲਾਂ ਦਾ ਮੈਂ ਟੁਰਦਾ ਕਿੱਦਾਂ?
ਜੇ ਮਤਲਬ ਜਿਹੜਾ ਉਹਦੀ ਉਹ ਬੁੱਧੀ ਨਾ ਦਿੰਦਾ ਉਸ ਸਰੀਰ, ਤਾਂ ਅਸੀਂ ਉਹ ਬੁੱਧੀ ਦਾ ਚਮਤਕਾਰ ਜੋ ਹੋ ਰਿਹਾ ਕਿਵੇਂ ਕਰ ਸਕਦੇ?
ਹਾਂ, ਕਿੱਦਾਂ ਕਰਦੇ?
ਜੇਕਰ ਅਸੀਂ ਉਹ ਚੀਜ਼ ਦੇਖ ਲਈਏ ਤੇ ਫਿਰ ਸਾਨੂੰ ਜਿਹੜੀ ਆ ਦਾਤ ਦੀ ਅਸੀਂ ਵਰਤੋਂ ਕਰਾਂਗੇ, ਪਰ ਜਿਹੜਾ ਦੇਣ ਵਾਲਾ ਉਹਨੂੰ ਨਹੀਂ ਭੁੱਲਾਂਗੇ,
ਠੀਕ ਹੈ,
ਉਹਦੀ ਯਾਦ ਹਮੇਸ਼ਾ ਸਾਡੇ ਅੰਦਰ ਬਣੀ ਰਹੇਗੀ। ਤੋ ਇਸ ਲਈ ਜਿਹੜਾ ਗੁਰੂ ਸਾਹਿਬ ਤੁਹਾਨੂੰ ਵਾਰ-ਵਾਰ ਤੁਹਾਨੂੰ ਇਹ ਚੇਤੇ ਕਰਾਉਂਦੇ ਆ ਕਿ ਆਹ ਮਨੁੱਖ ਹੀ ਆ ਕੇ ਕੀਤੇ ਕੋ ਮੇਰਾ ਸਮਾਨੈ। ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਆਹ ਮਨੁੱਖ ਦਾ ਸੁਭਾਅ, ਕਿਉਂਕਿ ਕਹਿੰਦਾ ਕਿ ਜੋ ਦਿੱਤਾ ਹੋਇਆ ਉਹਨੂੰ ਤਾਂ ਬਹੁਤ ਵੱਡਾ ਸਮਝਦਾ, ਪਰ ਜੋ ਦੇਣ ਵਾਲਾ ਉਹਨੇ ਇਗਨੋਰ ਕਰ ਰਿਹਾ, ਨਜ਼ਰਅੰਦਾਜ਼ ਕਰ ਰਿਹਾ, ਉਹਦੀ ਕੋਈ ਨਜ਼ਰ ਕੋਈ ਅਹਿਮੀਅਤ ਹੈ ਹੀ ਨਹੀਂ। ਦੇਖੋ ਇਹ ਬੰਦੇ ਦੀ ਜਿਹੜੀ ਇੱਕ ਫਿਤਰਤ ਕਹਿ ਜਾ ਸਕਦੀ ਆ। ਤੇ ਦੇਖੋ ਜਿਹੜੀ ਹਿੰਦੂ ਮਿਥੋਲੋਜੀ ਆ, ਇਹਦੇ ਦੇਖੋ ਤਿੰਨ ਮੁੱਖ ਦੇਵਤੇ ਮੰਨੇ ਗਏ ਆ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼।
ਹਾਂਜੀ,
ਤੇ ਦੇਖੋ ਕਿ ਬ੍ਰਹਮਾ ਬਾਰੇ ਇਹ ਮੰਨਿਆ ਜਾਂਦਾ ਕਿ ਉਹ ਪੈਦਾ ਕਰਨ ਵਾਲਾ, ਵਿਸ਼ਨੂੰ ਜਿਹੜਾ ਉਹ ਪਾਲਣਾ ਕਰ ਰਿਹਾ, ਸ਼ਿਵ ਜੀ ਜਿਹੜਾ ਉਹ ਮੌਤ ਦਾ ਦੇਵਤਾ, ਸ਼ਿੰਗਾਰ ਕਰਨ ਵਾਲਾ, ਨਾਸ਼ ਕਰਨ ਵਾਲਾ।
ਠੀਕ ਹੈ ਜੀ।
ਤੇ ਦੇਖੋ ਕਿ ਜਿਹੜਾ ਪੈਦਾ ਕਰਨ ਵਾਲਾ ਉਹਦਾ ਦੋ ਇੱਕ ਮੰਦਰ ਆ ਭਾਰਤ ਵਿੱਚ, ਉਹ ਵੀ ਜਿਹੜੇ ਬਹੁਤੇ ਪੁਰਾਣੇ ਨੇ, ਇੱਕ ਪੁਰਾਣਾ ਇੱਕ ਜਿਹੜਾ ਹੁਣ ਬਣਿਆ, ਉਹਦਾ ਉਹ ਕੋਈ ਮੰਦਰ ਨਹੀਂ। ਪਰ ਵਿਸ਼ਨੂੰ ਦੇ ਬਹੁਤ ਮੰਦਰ ਆ, ਕਿਉਂਕਿ ਉਹ ਪਾਲਣ ਵਾਲਾ, ਤੇ ਵਿਸ਼ਨੂੰ ਦਾ ਜਿਹੜਾ ਡਰ ਆ, ਕਿਉਂਕਿ ਉਹ ਆਪਣਾ ਸ਼ਿਵ ਜੀ ਦਾ ਕਿ ਉਹ ਨਾਸ਼ ਕਰਨ ਵਾਲਾ, ਉਹਦੇ ਥਾਂ ਥਾਂ ਮੰਦਰ ਬਣੇ ਹੋਏ ਆ। ਪਰ ਬੰਦੇ ਦੀ ਫਿਤਰਤ ਹੀ ਅਸਲ 'ਚ ਕਿ ਜਿਹਦੇ ਕੋਲ ਜੋ ਸਾਹਮਣੇ ਆ ਪ੍ਰਤੱਖ ਆ ਜਾਂ ਡਰ ਬੈਠਾ ਹੋਇਆ, ਉਹਦੇ ਨਾਲ ਇਹ ਜੁੜ ਜਾਂਦਾ। ਤੋ ਦਾਤਾ ਜਿਹੜਾ ਉਹ ਦੇਣ ਵਾਲਾ ਜਿਹੜਾ ਉਹਦੇ ਹੱਥ ਨੂੰ ਦਿਸਦੇ ਨਹੀਂ, ਪਰ ਜੋ ਸਾਹਮਣੇ ਆ ਉਹ ਦਿਸ ਰਿਹਾ ਤੇ ਇਸ ਲਈ ਉਹਦੇ ਨਾਲ ਜੁੜ ਜਾਂਦਾ। ਇੱਕ ਬੜੀ ਪਿਆਰੀ ਉਦਾਹਰਨ ਆ, ਕਈਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੀਵਨ ਵਿੱਚ ਕਈਆਂ ਨੇ ਇਹਦਾ ਵਰਣਨ ਕੀਤਾ ਹੋਇਆ ਕਿ ਉਹ ਸਿੱਖਾਂ ਨੂੰ ਉਪਦੇਸ਼ ਕਰਦੇ ਹੋਏ ਕਹਿੰਦੇ ਆ ਕਿ ਤੁਸੀਂ ਸਿੱਖ ਨੇ ਜਿਹੜੀ ਆਪਣੀ ਬਿਰਤੀ ਆ ਉਹ ਸ਼ੇਰ ਦੀ ਬਿਰਤੀ ਰੱਖਣੀ ਆ। ਜਦੋਂ ਸਿੱਖ ਪੁੱਛਦੇ ਆ ਕਿ ਮਹਾਰਾਜ ਸ਼ੇਰ ਦੀ ਬਿਰਤੀ ਤੋਂ ਕੀ ਭਾਵ, ਨਾਲ ਉਹਨਾਂ ਕਿਹਾ ਵੀ ਕੁੱਕਰ ਬਿਰਤੀ ਦੇ ਮਾਲਕ ਨਹੀਂ ਬਣਨਾ। ਤਾਂ ਉਹ ਉਹਨੂੰ ਖੋਲ੍ਹਦੇ ਆ, ਕਹਿੰਦੇ ਆ ਦੇਖੋ ਜਦੋਂ ਕੁੱਤੇ ਨੂੰ ਕੋਈ ਜਦੋਂ ਮਾਰਦਾ ਕੋਈ ਸੋਟੀ ਨਾਲ, ਤਾਂ ਕੁੱਤਾ ਕੀ ਕਰਦਾ ਕਿ ਉਹ ਸੋਟੀ ਜਿਹਨਾਂ ਸੋਟੀ ਨਾਲ ਮਾਰਿਆ ਗਿਆ ਉਹਨੂੰ ਫੜਦਾ। ਤੁਸੀਂ ਸ਼ਾਇਦ ਤੁਹਾਡਾ ਤੁਹਾਨੂੰ ਤਜਰਬਾ ਹੋਇਆ ਹੋਵੇ, ਜੇ ਕਿਤੇ ਬਚਪਨ ਵਿੱਚ ਸੋਟੀ ਮਾਰੀ ਹੋਵੇ ਤਾਂ ਤੁਸੀਂ ਦੇਖੋ ਕੁੱਤਾ ਜਿਹੜਾ ਉਹ ਸੋਟੀ ਨੂੰ ਫੜ ਲੈਂਦਾ, ਜਿਸ ਚੀਜ਼ ਨਾਲ ਮਾਰਿਆ ਜਾਂਦਾ ਉਹਨੂੰ ਫੜ ਲੈਂਦਾ, ਉਹਦੇ ਤੇ ਆਪਣਾ ਗੁੱਸਾ ਕੱਢਦਾ।
ਹਾਂ,
ਜਿਹੜਾ ਮਾਰ ਰਿਹਾ ਉਹਦੇ ਵੱਲ ਨਜ਼ਰ ਨਹੀਂ ਜਾਂਦੀ, ਉਹਦੇ ਵੱਲ ਜਿਹੜਾ ਮਾਰੀ ਗਈ ਜਿਸ ਚੀਜ਼ ਨਾਲ ਮਾਰਿਆ ਗਿਆ ਉਹਨੂੰ ਫੜ ਲੈਂਦਾ। ਸ਼ੇਰ ਜਿਹੜਾ ਉਹ ਜਿਹੜਾ ਜੋ ਚੀਜ਼ ਮਾਰੀ ਗਈ ਉਹਨੂੰ ਨਹੀਂ ਫੜਦਾ, ਜੋ ਮਾਰਨ ਵਾਲਾ ਉਹਨੂੰ ਫੜਦਾ।
ਤੀਰ ਜਿਹੜਾ ਉਹਨੂੰ ਤੇ ਤੀਰ ਮਾਰਦਾ, ਗੋਲੀ ਮਾਰਦਾ, ਉਹ ਤੀਰ ਨੂੰ ਉਹਦੇ ਨਾਲ ਧਿਆਨ ਨਹੀਂ ਦਿੰਦਾ ਜਾਂ ਸੋਟੀ ਵੱਲ ਧਿਆਨ ਨਹੀਂ ਦਊਗਾ, ਜੋ ਮਾਰਨ ਵਾਲਾ ਉਹਦੇ ਤੇ ਝਪਟਾ ਮਾਰੂਗਾ।
ਉਹਦੇ ਤੋਂ ਬਾਅਦ ਠੀਕ
ਇਸ ਲਈ ਜਿਹੜੀ ਹੈ ਧਾਰਮਿਕ ਬਿਰਤੀ ਜਿਹੜੀ ਆ, ਇਹਦੇ ਵਿੱਚ ਕੀ ਹੈ ਕਿ ਇਹਦੇ ਬੰਦੇ ਦਾ ਜਿਹੜਾ ਉਹ ਦਾਤ ਨੂੰ ਮੰਨਦਾ, ਪਰ ਨਾਲ ਨਾਲ ਜਦੋਂ ਦੇਣ ਵਾਲਾ ਜਿਹੜਾ ਉਹ ਉਹਨੂੰ ਹਮੇਸ਼ਾ ਆਪਣੇ ਜ਼ਿਹਨ ਵਿੱਚ ਰੱਖਦਾ ਕਿ ਮੈਨੂੰ ਉਹ ਦੇ ਰਿਹਾ, ਉਹ ਦਾਤਾ।
ਹੂੰ
ਇਸ ਲਈ ਉਹ ਦਾਤੇ ਨੂੰ ਦਾਤਾਂ ਦੀ ਵਰਤੋਂ ਕਰਦਾ ਹੋਇਆ, ਮੰਨਦਾ ਹੋਇਆ, ਪੁੰਛਦਾ ਹੋਇਆ ਵੀ ਉਹ ਦਾਤੇ ਨੂੰ ਮਨੋਂ ਭੁਲਾਉਂਦਾ ਨਹੀਂ। ਦਾਤੇ ਦੀ ਜਿਹੜੀ ਯਾਦ ਆ ਹਮੇਸ਼ਾ ਆਪਣੇ ਦਿਲ ਦਿਮਾਗ ਵਿੱਚ ਬਣਾਈ ਰੱਖਦਾ। ਸੋ ਇਹ ਮਨਮੁਖ ਦੀ ਨਿਸ਼ਾਨੀ ਆ ਗੁਰੂ ਸਾਹਿਬ ਅਨੁਸਾਰ।
ਠੀਕ
ਇਸ ਲਈ ਗੁਰੂ ਸਾਹਿਬ ਬਾਣੀ ਵੀ ਕਈ ਥਾਂ ਜਿਹੜਾ ਉਹ ਸਾਨੂੰ ਇਹ ਪੱਖ ਜਿਹੜਾ ਉਹ ਦ੍ਰਿੜ ਕਰਾਉਂਦੇ ਆ ਕਿ ਕਿਵੇਂ ਆਮ ਜਿਹੜਾ ਮਨੁੱਖ ਆ ਉਹ ਜਿਹੜੀ ਦਾਤ ਆ ਉਸ ਦੇ ਨਾਲ ਹੀ ਜੁੜਿਆ ਰਹਿੰਦਾ, ਪਰ ਦਾਤੇ ਨੂੰ ਜਿਹੜਾ ਉਹ ਮਨੋਂ ਭੁਲਾ ਦਿੰਦਾ।
ਪਰ ਹੁਣ ਇੱਥੇ ਅਸੀਂ ਆਉਂਦੇ ਹਾਂ, ਧੰਨਵਾਦ ਕਰਦੇ ਹਾਂ, ਅਸੀਂ ਦਾਤੇ ਦਾ ਧੰਨਵਾਦ ਕਰਦੇ ਹਾਂ।
ਹੂੰ
ਕੀ ਜਦੋਂ ਅਸੀਂ ਦਾਤੇ ਦਾ ਧੰਨਵਾਦ ਕਰਦੇ ਹਾਂ ਉਹਨੂੰ ਚੰਗਾ ਲੱਗਦਾ, ਜਾਂ ਅਸੀਂ ਜਦੋਂ ਜਿੱਦਾਂ ਦੁਨਿਆਵੀ ਤੌਰ ਤੇ ਅਸੀਂ ਕਿਸੇ ਨੂੰ ਧੰਨਵਾਦ ਕਰਦੇ ਹਾਂ, ਉਹ ਆਪਣੇ ਆਪ ਨੂੰ ਸਮਝਦਾ ਕਿ ਮੈਂ ਤੇ ਬੜਾ ਵਧੀਆ ਮੈਨੂੰ ਲੱਗਾ, ਮੈਂ ਚੰਗਾ ਵੱਡਾ ਬੰਦਾ ਬਣ ਗਿਆ, ਕੀ ਦਾਤਾ ਵੀ ਏਦਾਂ ਫੀਲ ਕਰਦਾ?
ਨਹੀਂ, ਦੇਖੋ ਜਿਹੜਾ ਗੁਰੂ ਸਾਹਿਬ ਨੇ ਜੋ ਬਾਣੀ, ਆਪਾਂ ਜੋ ਕੋਈ ਬਾਣੀ ਦੀ ਗੱਲ ਕਰ ਰਹੇ ਹਾਂ, ਬਾਣੀ ਵੀ ਸਾਨੂੰ ਸਮਝਾਇਆ ਗਿਆ ਕਿ ਦਾਤੇ ਨੂੰ ਜਿਹੜਾ ਉਹ ਸਾਡੇ ਧੰਨਵਾਦ ਦੀ ਲੋੜ ਨਹੀਂ, ਉਹ ਕਿਉਂਕਿ ਉਹ ਸਾਡੇ ਤੇ ਨਿਰਭਰ ਨਹੀਂ ਕਰਦਾ।
ਹਾਂਜੀ, ਬਾਣੀ ਦੀ ਗੱਲ ਕਰ।
ਇਸ ਲਈ ਆਪਾਂ ਜਦੋਂ ਪੜ੍ਹਦੇ ਹਾਂ ਸੋਦਰ ਵਿੱਚ ਕਿ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ, ਉਹ ਸਾਡੇ ਕਹਿਣ ਨਾਲ ਜਿਹੜਾ ਉਹ ਨਾ ਵੱਡਾ ਹੁੰਦਾ, ਚੁੱਪ ਕਰਨ ਨਾਲ ਉਹ ਛੋਟਾ ਹੁੰਦਾ, ਉਹ ਸਾਡਾ ਮੁਹਤਾਜ ਨਹੀਂ, ਸਾਡੇ ਤੇ ਨਿਰਭਰ ਨਹੀਂ। ਹਾਂ, ਇਨਸਾਨ ਤਾਂ ਹੈਗੇ ਆ, ਪਰ ਕਈ ਵਾਰ ਅਸੀਂ ਇਸ ਬਿਰਤੀ ਨਾਲ ਹੀ ਅਸੀਂ ਗੁਰੂ ਜਾਂ ਰੱਬ ਦੀ ਉਸਤਤੀ ਕਰਦੇ ਹਾਂ। ਜਿੱਦਾਂ ਆਪਾਂ ਪਹਿਲਾਂ ਐਪੀਸੋਡ ਦੀ ਗੱਲ ਕੀਤੀ ਸੀ ਕਿ ਅਸੀਂ ਗੁਰੂ ਨੂੰ ਵੀ ਜਿਹੜਾ ਉਹ ਇਸ ਸ਼੍ਰੇਣੀ ਵਿੱਚ ਲੈ ਆਂਦਾ ਕਿ ਸ਼ਾਇਦ ਸਾਨੂੰ ਗੁਰੂ ਦੀ ਲੋੜ ਨਹੀਂ, ਗੁਰੂ ਨੂੰ ਸਾਡੀ ਜਿਹੜੀ ਆ ਸਾਡੀ ਲੋੜ ਆ।
ਗੁਰੂ ਸਾਡੀ
ਔਰ ਸਾਡੀ ਲੋੜ ਤੋਂ ਭਾਵ ਲੈਂਦੇ ਆ ਕਿ ਜੇ ਅਸੀਂ ਜੇ ਜੋ ਦੇਨੇ ਆ ਕਿ ਠੀਕ ਆ ਕਿ ਜਿਹੜਾ ਗੁਰਦੁਆਰਾ ਸਾਹਿਬ ਦੇਣਾ, ਡੋਨੇਟ ਕਰਨਾ ਜੋ ਕਿ ਅਸੀਂ ਕਰਦੇ ਆ, ਉਹ ਅਸੀਂ ਜਿਹੜਾ ਉਹ ਸਾਂਝਾ ਫੰਡ ਜਿਹੜਾ ਦਸਵੰਧ ਦੀ ਮਾਂ ਦੇਣੀ ਆ ਤਾਂ ਕਿ ਜਿਹੜੇ ਪ੍ਰਬੰਧ ਆ, ਜੋ ਖਰਚੇ ਆ ਉਹਦੇ ਨਾਲ ਪੂਰੇ ਹੋ ਸਕਣ। ਸਾਡਾ ਸਾਰਿਆਂ ਸਿੱਖ ਹੋਣ ਦੇ ਸਾਰਿਆਂ ਦਾ ਫਰਜ਼ ਆ, ਉਹ ਇੱਕ ਵੱਖਰਾ ਜਿਹੜਾ ਪਾਰਟ ਹੈਗਾ।
ਹਾਂ, ਉਹ ਇੱਕ ਹੋਰ ਚੀਜ਼ ਆ, ਉਹ ਵੱਖਰਾ ਪੱਖ ਆ।
ਪਰ ਅਸੀਂ ਜੇ ਇਹ ਸਮਝੀਏ ਕਿ ਅਸੀਂ ਗੁਰੂ ਨੂੰ ਦੇ ਕੇ ਕੋਈ ਵੱਡਾ ਕਰ ਰਹੇ ਹਾਂ ਤਾਂ ਉਹ ਸਾਡੀ ਇੱਕ ਭੁੱਲ ਆ। ਤੋ ਗੁਰਬਾਣੀ ਵਿੱਚ ਸਾਨੂੰ ਇਹ ਬੜਾ ਚੰਗੀ ਤਰ੍ਹਾਂ ਗੱਲ ਜਿਹੜੀ ਆ ਉਹ ਸਮਝਾਈ ਗਈ ਕਿ ਅਸੀਂ ਮਾਲਕ ਦਾ ਜਿਹੜਾ ਸ਼ੁਕਰਾਨਾ ਧੰਨਵਾਦ ਆ ਇਸ ਲਈ ਨਹੀਂ ਕਰਨਾ ਕਿ ਉਹਨੂੰ ਇਹਦੀ ਬੜੀ ਚਾਹਤ ਆ, ਉਹ ਖੁਸ਼ ਹੋ ਜਾਊਗਾ। ਨਹੀਂ, ਉਹਦੀ ਜਿਹੜੀ ਖੁਸ਼ੀ ਗਮੀ ਜਿਹੜੀ ਆ ਉਹ ਸਾਡੇ ਇਸ ਐਕਸ਼ਨ ਤੇ ਨਿਰਭਰ ਨਹੀਂ ਕਰਦੀ। ਇਸ ਲਈ ਆਖਿਆ ਗਿਆ ਕਿ ਉਹਨੂੰ ਫਲ ਕੋ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾਏ, ਕਿ ਉਹਨੂੰ ਸਲਾਹੀਏ ਕਿ ਜਿਹਨੂੰ ਆਪਣੀ ਸਲਾਹਤਾ ਦੀ ਸ਼ਲਾਘਾ ਦੀ ਰੰਚ ਮਾਤਰ ਵੀ ਜਿਹਨੂੰ ਤਮਾ ਨਹੀਂ, ਲਾਲਚ ਨਹੀਂ, ਉਹਨੂੰ ਕੋਈ ਖਾਹਿਸ਼ ਨਹੀਂ ਗੀ।
ਇਹ ਮਨੁੱਖ ਨੂੰ ਤਾਂ ਹੈ, ਮਨੁੱਖ ਚਾਹੁੰਦਾ, ਪਰ ਰੱਬ ਨੂੰ ਨਹੀਂ ਖਾਸ਼, ਉਹਨੂੰ ਚਾਹਤ ਨਹੀਂ ਕਿ ਆ ਮੇਰੀ ਉਸਤਤ ਕਰੇ ਤਾਂ ਮੈਂ ਉਹਨੂੰ ਜ਼ਿਆਦਾ ਦੇਵਾਂਗਾ। ਇਸ ਲਈ ਜਿਹੜਾ ਉਹ ਜੇ ਕੋਈ ਨਹੀਂ ਦਿੰਦਾ, ਨਹੀਂ ਸ਼ੁਕਰਾਨਾ ਕਰਦਾ, ਤਾਂ ਉਹ ਦਾਤ ਵਾਪਸ ਲੈ ਲੈਂਦਾ ਨਹੀਂ। ਇਸ ਲਈ ਮਹਾਰਾਜ ਬਾਣੀ ਚ ਆਖਦੇ ਆ ਕਿ ਜਿਹੜਾ ਉਹ ਦੇ ਨਾ ਪਛੋਤਾਏ, ਹੇ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉਹ ਦੇ ਕੇ ਪਛਤਾਉਂਦਾ ਨਹੀਂ ਕਿ ਹਾਂ ਵੀ ਇਹ ਮੇਰਾ ਸ਼ੁਕਰਾਨਾ ਨਹੀਂ ਕਰ ਰਿਹਾ, ਇਹਦਾ ਧੰਨਵਾਦ ਨਹੀਂ ਕੀਤਾ, ਮੇਰੀ ਪ੍ਰਸ਼ੰਸਾ ਨਹੀਂ ਕੀਤੀ, ਇਸ ਲਈ ਜਿਹੜਾ ਮੈਂ ਕੱਲ੍ਹ ਨੂੰ ਦੇ ਬੈਠਾ। ਜਿਹੜਾ ਆਮ ਮਨੁੱਖ ਇਵੇਂ ਸੋਚਦਾ ਕਿ ਲਓ ਇਹ ਤਾਂ ਬੜਾ ਬੇ ਨਾਸ਼ੁਕਰਾ ਬੰਦਾ ਕਿ ਮੈਂ ਤਾਂ ਇੰਨਾ ਕੰਮ ਕੀਤਾ, ਇੰਨਾ ਕੰਮ ਸਵਾਰਿਆ, ਇਹਦੇ ਕੰਮ ਆਇਆ, ਇਹਨੇ ਧੰਨਵਾਦ ਤੱਕ ਨਹੀਂ ਕੀਤਾ।
ਹਾਂ, ਨਾ ਸ਼ੁਕਰ।
ਔਰ ਬੰਦੇ ਵਾਂਗ ਹੀ ਰੱਬ ਦਾ ਸੁਭਾਅ ਜਦੋਂ ਕਈਆਂ ਨੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ, ਇਸ ਲਈ ਕਈ ਜਿਹੜੇ ਰੱਬ ਤੋਂ ਮੁਨਕਰ ਆ, ਉਹਨਾਂ ਦਾ ਇੱਕ ਤਰਕ ਇਹ ਵੀ ਆ ਕਿ ਰੱਬ ਤੁਹਾਡਾ ਤਾਂ ਖੁਸ਼ਾਮਦੀ ਆ, ਕਿ ਉਹਦੀ ਖੁਸ਼ਾਮਦ ਕਰਾਂਗੇ ਉਹ ਖੁਸ਼ ਹੋ ਜਾਊਗਾ, ਜੇ ਨਹੀਂ ਉਹਦੀ ਖੁਸ਼ਾਮਦ ਕਰਾਂਗੇ ਨਾਰਾਜ਼ ਹੋ ਜਾਊਗਾ। ਪਰ ਇਹ ਤਰਕ ਦਾ ਕੋਈ ਆਧਾਰ ਨਹੀਂ। ਆਧਾਰ ਸਾਡੇ ਵਰਗੇ ਨੇ ਜੋ ਗਲਤ ਵਿਆਖਿਆ ਕਰ ਦਿੱਤੀ, ਉਹਦਾ ਆਧਾਰ ਜ਼ਰੂਰ ਬਣ ਗਿਆ। ਪਰ ਗੁਰਬਾਣੀ ਨੇ ਸਾਨੂੰ ਬੜੇ ਸਪਸ਼ਟ ਰੂਪ ਵਿੱਚ ਆਖਿਆ ਕਿ ਮਾਲਕ ਨੂੰ ਸਾਡੇ ਧੰਨਵਾਦ ਦੀ ਲੋੜ ਨਹੀਂ, ਬਲਕਿ ਧੰਨਵਾਦ ਦੀ ਸਾਨੂੰ ਲੋੜ ਆ, ਇਹ ਸਾਡੀ ਜ਼ਰੂਰਤ ਆ, ਅਸੀਂ ਉਹਦਾ ਧੰਨਵਾਦ ਕਰੀਏ, ਕਿਉਂਕਿ ਇਹਦੇ ਸਾਡਾ ਆਪਣਾ ਭਲਾ, ਆਪਣਾ ਲਾਭ ਆ।
ਠੀਕ, ਬਾਕੀ ਅਸੀਂ ਧੰਨਵਾਦ,
ਅਸੀਂ ਇਹਦੇ 'ਚ ਆਪ ਕੋਈ ਖੱਟਦੇ ਹਾਂ, ਕੁਝ ਪ੍ਰਾਪਤ ਕਰਦੇ ਹਾਂ, ਹਾਸਲ ਕਰਦੇ ਹਾਂ। ਰੱਬ ਨੂੰ ਅਸੀਂ ਇੰਨੇ ਸਮਰੱਥ ਨਹੀਂ ਕਿ ਅਸੀਂ ਰੱਬ ਨੂੰ ਕੋਈ ਦੇਣ ਜੋਗੇ ਹਾਂ। ਇਸ ਲਈ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਲਈ ਉਹ ਜਿਹੜਾ ਜਿਹੜੇ ਉਹਨੂੰ ਈਵਨ ਉਹਨੂੰ ਉਹਦੀ ਹਸਤੀ ਤੋਂ ਵੀ ਮੁਨਕਰ ਆ। ਜੇਕਰ ਇਹ ਗੱਲ ਹੁੰਦੀ ਤਾਂ ਉਹਨਾਂ ਦੀ ਜਿਹੜੀਆਂ ਬਾਕੀ ਜਿਹੜੀਆਂ ਬਖਸ਼ਿਸ਼ਾਂ ਰਹਿਮਤਾਂ ਨੇ ਉਹਨਾਂ ਨੂੰ ਵਾਂਝਾ ਰੱਖਦਾ ਨਹੀਂ। ਸਹੂਲਤਾਂ ਉਹਦੀ ਸਾਰੀਆਂ ਮਾਰਦੇ ਆ ਜੋ ਜੋ ਬੰਦੇ ਦੀ ਕ੍ਰੀਏਟ ਨਹੀਂ ਕੀਤੀਆਂ ਹੋਈਆਂ, ਉਹਨਾਂ ਦੀ ਉਹਨਾਂ ਨੂੰ ਸਾਰੇ ਮੰਨਦੇ ਆ, ਚਾਹੇ ਕਿ ਕੋਈ ਰੱਬ ਨੂੰ ਮੰਨਦਾ ਜਾਂ ਨਹੀਂ ਮੰਨਦਾ, ਉਹਨੂੰ ਗਾਲਾਂ ਕੱਢਦਾ ਕਿ ਉਸ ਦੀ ਕਰਦਾ, ਉਹਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ।
ਉਹ ਸਾਰੀਆਂ ਮਿਲ ਰਹੀਆਂ।
ਜਾਂ ਉਹਦੀ ਈਵਨ ਜਿਹੜੀ ਜਿਹੜਾ ਸੂਰਜ ਆ, ਹੁਣ ਸੂਰਜ ਦੀ ਕੋਈ ਪੂਜਾ ਕਰੇ ਉਹਨੂੰ ਵੱਧ ਉਹ ਕਿੰਨਾ ਨਹੀਂ ਸਿੱਟਦਾ, ਤੇ ਜਿਹੜਾ ਉਹਦੀ ਨਹੀਂ ਮੰਨਦਾ ਉਹਨੂੰ ਉਦੋਂ ਕੋਈ ਉਹ ਵਾਪਸ ਨਹੀਂ ਲੈ ਲੈਂਦਾ, ਉਹਨੂੰ ਹਨੇਰੇ 'ਚ ਨਹੀਂ ਕਰ ਦਿੰਦਾ, ਚਾਨਣਾ ਸਾਰਿਆਂ ਨੂੰ ਦੇ ਰਹੇ ਆ।
ਨਹੀਂ, ਪਰ ਇੱਥੇ ਇੱਕ ਸ਼ਰਾਰਤੀ ਮਨ ਦਾ ਸਵਾਲ ਉੱਠਦਾ, ਜੇ ਉਹਨੂੰ ਫਰਕ ਹੀ ਕੋਈ ਨਹੀਂ ਪੈਂਦਾ, ਉਹਨੂੰ ਕੋਈ ਕੋਈ ਸ਼ੁਕਰਾਨੇ ਦਾ ਜਾਂ ਕੋਈ ਹੋਏ, ਤੇ ਫਿਰ ਅਸੀਂ ਕਰਦੇ ਕਿਉਂ ਆ?
ਜੀ ਜੀ
ਕਰਨ ਦੀ ਲੋੜ ਕੀ ਹੈ? ਜੇ ਨਾ ਕਰੀਏ ਤਾਂ ਤਾਂ ਕੀ ਹੋ ਜਾਏਗਾ?
ਜੀ ਬਹੁਤ ਵਧੀਆ ਸਵਾਲ ਆਖਿਆ ਤੋਂ ਮੈਂ ਤੁਸੀਂ ਸ਼ਰਾਰਤੀ ਸ਼ਬਦ ਵਰਤਿਆ, ਪਰ ਸਵਾਲ ਬੜਾ ਵਧੀਆ ਕਿ ਜੇਕਰ ਉਹਨੂੰ ਨਹੀਂ ਲੋੜ ਤੇ ਫਿਰ ਅਸੀਂ ਕਿਉਂ ਕਰਨਾ?
ਹਾਂਜੀ, ਹਾਂ, ਅਸੀਂ ਕਿਉਂ ਕਰਨਾ?
ਪਰ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਆ ਕਿ ਇਹ ਅਸੀਂ ਜੇ ਕਰਨਾ ਇਹਦੇ ਸਾਡਾ ਆਪਣਾ ਭਲਾ, ਜਦੋਂ ਅਸੀਂ ਨਹੀਂ ਕਰਦੇ ਤਾਂ ਫਿਰ ਇੱਕ ਤਾਂ ਫਰਕ ਇਹ ਪੈਂਦਾ ਕਿ ਅਸੀਂ ਦਾਤ ਨਾਲ ਇੰਨਾ ਜੁੜ ਜਾਂਦੇ ਆ, ਸਾਡੇ ਲਈ ਇੰਨੀ ਮਹੱਤਵਪੂਰਨ ਹੋ ਜਾਂਦੀ ਆ ਕਿ ਜਦੋਂ ਦਾਤਾ ਜਿਹੜਾ ਇੱਕ ਪਾਸੇ ਰਹਿ ਜਾਂਦਾ, ਫਿਰ ਦਾਤ ਦੀ ਅਸੀਂ ਦੁਰਵਰਤੋਂ ਕਰਨ ਲੱਗ ਪੈਂਦੇ ਆ।
ਠੀਕ ਹੈ, ਓਕੇ,
ਸਾਡੇ ਦੇਖੋ ਹਿੰਦੂ ਮਿਥੋਲੋਜੀ ਚ ਬੜੀ ਜਿਹੜੀ ਆ ਉਹਦੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਜਿਹੜਾ ਉਹ ਦ੍ਰਿਸ਼ਟਾਂਤ ਦਿੱਤਾ ਹੋਇਆ, ਜਿੱਦਾਂ ਹਰਨਾਕਸ਼ ਆ, ਹੁਣ ਜਿਹੜੀ ਮਿਥਿਓਲੋਜੀ ਅਨੁਸਾਰ ਇਹ ਕੋਈ ਸਧਾਰਨ ਵਿਅਕਤੀ ਨਹੀਂ ਸੀ, ਬੜੀ ਬੰਦਗੀ ਵਾਲਾ ਸੀਗਾ। ਬੜੀ ਨੇ ਤਪ ਕੀਤਾ, ਤਪ ਕਰਕੇ ਇਹਨੇ ਜਿਹੜਾ ਵਰ ਮੰਗ ਲਿਆ ਕਿ ਮੈਨੂੰ ਮਿਲੇ ਕਿ ਮੈਂ ਨਾ ਦਿਨੇ ਮਰਾਂ, ਰਾਤ ਨੂੰ ਮਰਾਂ, ਨਾ ਬੰਦੇ ਹੱਥੋਂ ਮਰਾਂ, ਜਾਨਵਰ ਹੱਥੋਂ ਮਰਾਂ। ਖੈਰ ਵੱਖੋ ਵੱਖਰੇ ਬਹੁਤ ਤਰ੍ਹਾਂ ਦੇ ਵਰ ਮੰਗ ਲਏ।
ਹਾਂ, ਵਾਰ ਵਾਰ।
ਅੱਛਾ, ਉਹ ਕਹਾਣੀ ਕਹਿੰਦੀ ਆ ਕਿ ਉਹ ਉਹਨੂੰ ਵਰ ਮਿਲ ਗਿਆ ਵੀ ਠੀਕ ਹੈ, ਤਥਾਸਤੂ।
ਹੂੰ।
ਪਰ ਫਿਰ ਕੀ ਹੋਇਆ ਕਿ ਜਦੋਂ ਉਹਨੂੰ ਮਿਲ ਗਏ ਤਾਂ ਫਿਰ ਉਹਨੂੰ ਹੋ ਗਿਆ ਕਿ ਹੁਣ ਤੇ ਬਸ ਮੈਂ ਮੈਨੂੰ ਮਾਰ ਨਹੀਂ ਸਕਦਾ, ਮੈਂ ਤਾਂ ਅਮਰ ਹੋ ਗਿਆ। ਤਾਂ ਉਹਨੇ ਆਪਣੇ ਆਪ ਨੂੰ ਰੱਬ ਆਖਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਹੀ ਰੱਬ ਆ, ਮੇਰੀ ਪੂਜਾ ਕਰੋ। ਉਹਦਾ ਫਰਕ ਇਹ ਪਿਆ ਕਿ ਜਦੋਂ ਉਹ ਉਹਨੇ ਜੋ ਦੇਣ ਵਾਲਾ ਸੀਗਾ ਉਹਨੂੰ ਫਿਰ ਨਜ਼ਰ ਅੰਦਾਜ਼ ਕਰ ਦਿੱਤਾ, ਆਪ ਉਹਦੀ ਥਾਂ ਮੱਲ ਬੈਠਾ। ਉਹ ਜਿਹੜਾ ਪਹਿਲਾ ਫਰਕ ਪੈਂਦਾ ਕਿ ਸਾਡੇ ਅੰਦਰ ਜਿਹੜੀ ਹਉਮੈ ਆ, ਜਿਹੜੇ ਕਿ ਅਧਿਆਤਮਿਕ ਖੇਤਰ ਵੀ ਸਭ ਤੋਂ ਵੱਡਾ ਰੋਗ ਮੰਨਿਆ ਗਿਆ, ਜਿਹੜੀ ਕਿ ਜਿਹੜਾ ਰੋਗ ਮਨੁੱਖ ਨੂੰ ਸਹੀ ਅਰਥਾਂ ਵਿੱਚ ਮਨੁੱਖ ਨਹੀਂ ਰਹਿਣ ਦਿੰਦਾ, ਮਨੁੱਖ ਨੂੰ ਪਸ਼ੂ ਤਲ ਤੇ ਲਿਆਉਂਦਾ, ਬਲਕਿ ਪਸ਼ੂਆਂ ਨਾਲੋਂ ਵੀ ਹੇਠਾਂ ਗਿਰਾਉਣ ਦਾ ਕਾਰਨ ਬਣ ਜਾਂਦਾ, ਜਿਹੜਾ ਕਿ ਇੱਕ ਬੋਝ ਬਣ ਜਾਂਦਾ, ਜਿਹੜਾ ਕਿ ਮਨੁੱਖਤਾ ਦਾ ਘਾਣ ਕਰਨ ਤੋਂ ਵੀ ਸੰਕੋਚ ਨਹੀਂ ਕਰਦਾ ਅਤੇ ਉਹ ਕੇਵਲ ਮੈਂ ਆ ਤਾਂ ਮੈਂ ਹੀ ਹਾਂ, ਇਹਦੇ ਦੁਆਲੇ ਹੀ ਜ਼ਿੰਦਗੀ ਭਰ ਪਰਕਰਮਾ ਕਰਦਾ ਰਹਿੰਦਾ।
ਹੂੰ। ਠੀਕ ਹੈ।
ਉਹਦੇ ਅੰਦਰ ਫਿਰ ਸ਼ੁਕਰਾਨੇ ਵਾਲਾ ਭਾਵ ਨਹੀਂ ਆਉਂਦਾ। ਉਹਨੂੰ ਲੱਗਦਾ ਕਿ ਜੋ ਕੁਝ ਹੈਗਾ ਮੈਂ ਤੇ ਮੇਰੀ ਮਿਹਨਤ ਆ, ਇਹ ਮੇਰੀ ਬਦੌਲਤ ਹੋਇਆ।
ਹਾਂ, ਇਹ ਮੇਰੀ ਬਦੌਲਤ।
ਉਹਦੇ ਕੀ ਆ ਕਿ ਉਹਦੀ ਹੰਕਾਰ ਜਿਹੜੀ ਬਿਰਤੀ ਆ ਉਹ ਕਈ ਗੁਣਾ ਜਿਹੜੀ ਉਹ ਵੱਧ ਜਾਂਦੀ ਆ, ਹੋਰ ਪ੍ਰਬਲ ਹੋ ਜਾਂਦੀ ਆ।
ਪ੍ਰਬਲ।
ਉਹਦੇ ਅੰਦਰ ਜਿਹੜੀ ਇਨਸਾਨੀਅਤ ਆ ਸਹੀ ਅਰਥਾਂ ਵਿੱਚ ਉਹ ਖੰਭ ਲਾ ਕੇ ਉੱਡ ਪੁੱਡ ਜਾਂਦੀ ਆ। ਉਹਦੇ ਅੰਦਰ ਜਿਹੜਾ ਨਿਮਰਤਾ ਵਾਲਾ ਗੁਣ ਆ ਉਹ ਗੁਣ ਅਲੋਪ ਹੋ ਜਾਂਦਾ। ਜਿਹੜੀ ਜਿਹੜਾ ਸ਼ੁਕਰਾਨੇ ਵਾਲਾ ਭਾਵ ਜਿਹੜਾ ਕਰ ਆਪਾਂ ਸ਼ਾਇਦ ਗੱਲ ਅੱਗੇ ਕਰਾਂਗੇ ਜੇ ਕਿ ਸ਼ੁਕਰਾਨਾ ਅਸਲ ਕਰਨਾ, ਸ਼ੁਕਰਾਨੇ ਦਾ ਭਾਵ ਕੀ ਆ, ਤਾਂ ਫਿਰ ਜਦ ਗੱਲ ਹੋਰ ਜਿਹੜੀ ਆ ਉਹ ਸਪਸ਼ਟ ਹੋ ਜਾਊਗੀ ਕਿ ਨਾ ਕਰਨ ਵਿੱਚ ਜਿਹੜਾ ਉਹ ਸਾਡਾ ਆਪਣਾ ਨੁਕਸਾਨ ਆ। ਰੱਬ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਨਾ ਕਰਨ ਵਿੱਚ ਸਾਨੂੰ ਨੁਕਸਾਨ ਹੀ ਨੁਕਸਾਨ ਆ। ਜਾਂ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ, ਆਪਾਂ ਸੋਦਰ ਵਿੱਚ ਪ- ਪੜ੍ਹਦੇ ਹਾਂ ਸ਼ਬਦ ਕਿ ਹਰ ਬਿਸਰਤ ਤੇਰੇ ਗੁਣ ਗਲਿਆ, ਕਿ ਰੱਬ ਨੂੰ ਭੁਲਾਉਣ ਵਾਲੇ ਆ, ਰੱਬ ਨੂੰ ਭੁਲਾਉਣ ਨਾਲ ਕੀ ਹੋਊਗਾ? ਰੱਬ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਫਰਕ ਤੈਨੂੰ ਪਊਗਾ। ਕਿਸ ਰੂਪ ਪਊਗਾ? ਕਿ ਤੇਰੇ ਗੁਣ ਗਲਿਆ, ਤੇਰੇ ਦੇ ਜਿਹੜੀ ਚੰਗਿਆਈਆਂ ਹੈਗੀਆਂ, ਗੁਣ ਹੈਗੇ ਆ, ਜਿਨ੍ਹਾਂ ਗੁਣਾਂ ਕਰਕੇ ਤੂੰ ਇਨਸਾਨ ਕਹਿਲਾਉਣ ਦਾ ਹੱਕ ਰੱਖਦਾ, ਹੱਕਦਾਰ ਆ, ਉਹ ਗੁਣ ਤੇਰਾ ਸਾਥ ਛੱਡਦੇ ਜਾਣਗੇ, ਉਹ ਗੁਣ ਤੇਰੇ ਨੂੰ ਖੰਭ ਲਾ ਕੇ ਉੱਡ ਪੁੱਡ ਜਾਣਗੇ।
ਹਾਂ, ਤੇਰੇ ਗੁਣ।
ਫਿਰ ਕੀ ਹੋਊਗਾ ਕਿ ਇੱਕ ਸਟੇਜ ਐਸੀ ਆਊਗੀ ਕਿ ਤੇਰੀ ਸ਼ਕਲ ਸੂਰਤ ਤਾਂ ਮਨੁੱਖਾਂ ਵਰਗੀ ਰਹੂਗੀ, ਸ਼ਕਲ ਸੂਰਤ ਤਾਂ ਮਨੁੱਖਾਂ ਵਰਗੀ ਹੋਊਗੀ, ਪਰ ਤੇਰੇ ਅੰਦਰ ਮਨੁੱਖਤਾ ਨਹੀਂ ਹੋਊਗੀ।
ਜਦੋਂ ਬਾਣੀ 'ਚ ਆਇਆ ਕਿ ਮਾਨਸ ਚੰਮ ਲਪੇਟੇ ਅੰਦਰੋਂ ਕਾਲੇ ਆ, ਕਿ ਬਹੁਤਿਆਂ ਦਾ ਚੰਮ ਹੀ ਮਨੁੱਖਾਂ ਵਰਗਾ, ਉਹਨਾਂ ਅੰਦਰ ਮਨੁੱਖਤਾ ਨਹੀਂ। ਦੇਖੋ ਸਾਡੇ ਇਤਿਹਾਸ ਬੜੀ ਸਿੰਬਾਲਕ ਸਾਖੀ ਆ, ਪਰ ਉਹ ਕਈ ਵਾਰ ਬਹੁਤ ਸਾਰੇ ਸਾਖੀਆਂ ਦਾ ਜਿਹੜਾ ਅਸਲ ਜਿਹੜਾ ਤੱਤ ਆ ਉਹ ਅਲੋਪ ਹੋ ਗਿਆ।
ਹਾਂਜੀ।
ਜਿਹੜਾ ਜਦੋਂ ਭਾਈ ਕੌਡਾ, ਜਿਹਨੂੰ ਕੌਡਾ ਰਾਖਸ਼ਿਆ ਕਿ ਜਿਹੜਾ ਜਾਂ ਅਸੀਂ ਸੰਬੋਧਨ ਕਰਨ ਲੱਗੇ ਕਰਦੇ ਹਾਂ, ਉਹ ਕਹਿੰਦਾ ਜਦੋਂ ਗੁਰੂ ਸਾਹਿਬ ਨੂੰ ਮਿਲੇ ਆ, ਉਹ ਭੀਲ ਜਾਤ ਨਾਲ ਸੰਬੰਧਿਤ ਆ।
ਠੀਕ ਹੈ।
ਖੈਰ ਆਪਾਂ ਇਸ ਵਿਸਤਾਰ ਨਹੀਂ ਜਾਂਦੇ, ਜਿਹੜਾ ਪੱਖ ਆਪਾਂ ਸਾਂਝਾ ਕਰਨਾ ਚਾਹੁੰਦੇ ਆ ਉਹ ਉਸ ਪੱਖ ਵੱਲ ਹੀ ਆਵਾਂ ਕਿ ਗੁਰੂ ਸਾਹਿਬ ਜਦੋਂ ਪੁੱਛਦੇ ਆ ਕਿ ਭਾਈ ਕੌੜੇ ਆ, ਖਾਣ ਨੂੰ ਇਹਨਾਂ ਕੋਈ ਕੁਦਰਤ ਨੇ ਪੈਦਾ ਕੀਤਾ ਹੋਇਆ, ਤੂੰ ਉਹ ਖਾਣ ਦੀ ਬਜਾਏ ਤੂੰ ਬੰਦਿਆਂ ਨੂੰ ਮਾਰ ਕੇ ਕਿਉਂ ਖਾਣਾ?
ਹਾਂਜੀ।
ਤਾਂ ਭਾਈ ਕੌੜਾ ਕਹਿੰਦਾ ਕਿ ਮਹਾਰਾਜ ਸੱਚ ਇਹ ਆ ਕਿ ਮੈਂ ਕਦੇ ਕਿਸੇ ਬੰਦੇ ਨੂੰ ਨਹੀਂ ਮਾਰਿਆ, ਬੰਦੇ ਨੂੰ ਮਾਰ ਕੇ ਮੈਂ ਬੰਦੇ ਦਾ ਮਾਸ ਨਹੀਂ ਖਾਧਾ।
ਹੂੰ।
ਗੁਰੂ ਸਾਹਿਬ ਤਾਂ ਸਮਝਦੇ ਆ ਕਿ ਕੌਡਾ ਕੀ ਕਹਿ ਰਿਹਾ, ਕੀ ਕਹਿਣਾ ਚਾਹੁੰਦਾ, ਪਰ ਗੱਲਬਾਤ ਅੱਗੇ ਤੁਰਦੀ ਹੈ ਕਿ ਸਾਡੇ ਵਰਗਿਆਂ ਦੀ ਸਮਝ ਵਿੱਚ ਆ ਜਾਵੇ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਭਾਈ ਕੋਟਿਆ, ਪਰ ਤੇਰੇ ਬਾਰੇ ਨੇੜੇ ਤੇੜੇ ਮੈਂ ਦੂਰ ਦਰਾਡੇ ਤੱਕ ਇਹੀ ਫੈਲਿਆ ਹੋਇਆ, ਇਹੀ ਪ੍ਰਸਿੱਧ ਆ, ਮਸ਼ਹੂਰ ਆ ਕਿ ਤੂੰ ਆਉਂਦੇ ਜਾਂਦੇ ਰਾਹੀਆਂ ਨੂੰ ਜਿਹੜਾ ਉਹ ਫੜ ਕੇ ਤਲ ਕੇ ਖਾ ਜਾਂਦਾ। ਤਾਂ ਕੀ ਜਿਹੜੇ ਲੋਕੀ ਆਖਦੇ ਜੋ ਸੁਣਿਆ ਇਹ ਗਲਤ ਆ? ਤਾਂ ਭਾਈ ਕੋੜਾ ਕਹਿੰਦਾ, ਫਿਰ ਸ਼ਬਦ ਦੁਹਰਾ ਰਿਹਾ ਕਿ ਬੜੀ ਸਿੰਬਾਲਕ ਸਾਖੀ ਆ, ਅਸੀਂ ਸ਼ਬਦਾਂ ਨੂੰ ਫੜ ਕੇ ਬਹਿ ਜਾਂਦੇ ਆ, ਜੋ ਸਮਝਾਉਣਾ ਜਿਸ ਵੱਲ ਇਸ਼ਾਰਾ ਕਰਦੇ ਆ ਕਿ ਉਹ ਅਸੀਂ ਜਿਹੜਾ ਉਹ ਨਜ਼ਰਅੰਦਾਜ਼ ਕਰ ਦਿੰਦੇ ਆ। ਤਾਂ ਭਾਈ ਕੋੜਾ ਕਹਿੰਦਾ ਕਿ ਮਹਾਰਾਜ ਗੱਲ ਇਹ ਆ ਕਿ ਜੇ ਲੋਕ ਕਹਿੰਦੇ ਆ ਤੇ ਉਹ ਠੀਕ ਹੀ ਆਖਦੇ ਹੋਣਗੇ, ਮੈਂ ਨਹੀਂ ਕਹਿੰਦਾ ਗਲਤ ਕਹਿੰਦੇ ਆ, ਪਰ ਮੈਂ ਵੀ ਗਲਤ ਨਹੀਂ ਕਹਿੰਦਾ।
ਹੂੰ।
ਫਿਰ ਗੱਲ ਕੀ ਕਿ ਉਹ ਇੱਕ ਸ਼ੀਸ਼ਾ ਲੈ ਕੇ ਆਉਂਦਾ, ਕਹਿੰਦਾ ਕਿ ਮੇਰਾ ਜਿਹੜਾ ਮੇਰਾ ਗੁਰੂ ਸੀਗਾ ਉਹ ਮੈਨੂੰ ਇੱਕ ਸ਼ੀਸ਼ਾ ਦੇ ਗਿਆ ਸੀਗਾ। ਇਹ ਸ਼ੀਸ਼ੇ ਦੀ ਵਿਸ਼ੇਸ਼ਤਾ ਇਹ ਆ ਕਿ ਜਦੋਂ ਜਿਹਦੇ ਵੀ ਸਾਹਮਣੇ ਕਰੋ, ਆਮ ਜਿਹੜਾ ਸ਼ੀਸ਼ਾ ਉਹ ਜਿਹਦੀ ਸ਼ਕਲ ਸ਼ੂਰਤ ਹੋਊਗੀ ਉਹਦੇ ਵਿੱਚ ਉਹਦਾ ਅਕਸ ਦਿਖਾਈ ਦਿੰਦਾ ਉਦਾਂ ਦਾ, ਪਰ ਇਹ ਸ਼ੀਸ਼ਾ ਜਿਹੜਾ ਇਹ ਇਹਦਾ ਇਹ ਉਲਟਾ, ਇਹਦੇ ਚ ਜੋ ਬਾਹਰੋਂ ਉਹ ਨਹੀਂ, ਜੋ ਅੰਦਰੋਂ ਉਹ ਦਿਖਾਈ ਦਿੰਦਾ। ਤੋ ਮਹਾਰਾਜ ਜਿਹੜੇ ਤੁਸੀਂ ਬੰਦੇ ਕਹਿੰਦੇ ਆ ਕਿ ਮੈਂ ਇਨਸਾਨ ਫੜ ਕੇ ਮਾਰ ਕੇ ਖਾਂਦਾ ਰਿਹਾ, ਇਹ ਜਦੋਂ ਮੈਂ ਕੋਈ ਫੜਦਾ ਸੀਗਾ ਮੈਂ ਲਿਆ ਕੇ ਉਹਨਾਂ ਸ਼ੀਸ਼ੇ ਦੇ ਸਾਹਮਣੇ ਕਰਦਾ ਸੀਗਾ, ਤਾਂ ਮੈਂ ਦੇਖਦਾ ਸੀਗਾ ਕਿ ਜਿਹੜੇ ਬੰਦੇ ਦਿਖਾਈ ਦੇਣੇ ਉਹ ਬੰਦੇ ਤੇ ਹੈ ਨਹੀਂ ਅੰਦਰੋਂ, ਇਹ ਤੇ ਤਰ੍ਹਾਂ ਤਰ੍ਹਾਂ ਦੇ ਕੋਈ ਪਸ਼ੂ ਸੀ, ਕੋਈ ਕਿਹੜਾ ਪਸ਼ੂ, ਕੋਈ ਕਿਹੜਾ ਪਸ਼ੂ ਸੀਗਾ।
ਹਾਂ,
ਜਦੋਂ ਮੈਂ ਦੇਖਦਾ ਸੀਗਾ ਕਿ ਇਹ ਤਾਂ ਧੋਖਾ ਕਿ ਸ਼ਕਲ ਸੂਰਤ ਮਨੁੱਖਾਂ ਵਰਗੀ ਰੱਖਦਾ ਪਰ ਮਨੁੱਖ ਤਾਂ ਹੈ ਨਹੀਂ,
ਬਿਰਤੀ ਹੋਰ ਆ।
ਤਾਂ ਉਹ ਮੈਂ ਉਹਨਾਂ ਮਨੁੱਖਾਂ ਨੂੰ ਜਿਹੜਾ ਮਤਲਬ ਸਿੰਬਾਲਕ ਸਾਖੀ ਆ, ਤੇ ਮੈਂ ਤਾਂ ਉਹਨਾਂ ਨੂੰ ਮਹਾਰਾਜ ਜ਼ਰੂਰ ਸ਼ਿਕਾਰ ਬਣਾਇਆ।
ਹਾਂ, ਸਿੰਬੋਲਿਕ, ਠੀਕ ਹੈ।
ਤੋ ਗੱਲ ਇਹ ਹੈ ਕਿ ਜਿਹੜਾ ਗੁਰੂ ਸਾਹਿਬ ਜੋ ਕੋਈ ਕਹਿ ਰਿਹਾ, ਸਾਨੂੰ ਸਮਝਾ ਰਿਹਾ, ਦ੍ਰਿੜ ਕਰਵਾ ਰਿਹਾ, ਸਾਨੂੰ ਉਹ ਪੱਖ ਸਮਝਣ ਦੀ ਲੋੜ ਆ। ਸਾਨੂੰ ਇਹ ਪੱਖ ਜਿਹੜੇ ਧਿਆਨ ਦੀ ਰੱਖਣ ਦੀ ਲੋੜ ਆ ਕਿ ਅਸਲ ਜਿਹੜਾ ਸ਼ੁਕਰਾਨਾ ਜਿਹੜਾ ਅਸੀਂ ਨਹੀਂ ਕਰਦੇ, ਤਾਂ ਨਾ ਕਰਨਾ ਜਿਹੜਾ ਸਾਨੂੰ ਨੁਕਸਾਨ ਆ, ਉਹ ਸਾਨੂੰ ਨੁਕਸਾਨ ਹੁੰਦਾ। ਉਹ ਨੁਕਸਾਨ ਦਾ ਰੂਪ ਇਹ ਆ ਕਿ ਸਾਡੇ ਜਿਹੜੀ ਪਸ਼ੂ ਬਿਰਤੀ ਆ, ਪਸ਼ੂ ਬਿਰਤੀ ਕਹਿਣਾ ਵੀ ਯੋਗ ਨਹੀਂ, ਪਸ਼ੂ ਨਾਲ ਵੀ ਗਈ ਗੁਜ਼ਰੀ, ਪਸ਼ੂਆਂ ਦਾ ਫਿਰ ਵੀ ਉਹਨਾਂ ਦਾ ਪ੍ਰਕਿਰਤੀ ਵੀ ਜੀ ਰਹੇ ਆ, ਪਰ ਅਸੀਂ ਕਿ ਉਹਨਾਂ ਨੂੰ ਉਦਾਹਰਨ ਇਸ ਲਈ ਦੇ ਦਿੰਦੇ ਹਾਂ ਕਿਉਂਕਿ ਸਾਡੀ ਭਾਸ਼ਾ ਜਿਹੜੀ ਸਮਝ ਵਿੱਚ ਆਉਂਦੀ ਆ, ਪਕੜ ਵਿੱਚ ਆਉਂਦੀ ਆ।
ਠੀਕ ਹੈ, ਠੀਕ ਹੈ, ਹਾਂਜੀ।
ਪਰ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਪਸ਼ੂ ਤੇ ਆਪਣੇ ਸੁਭਾਅ ਵਿੱਚ ਜੀ ਰਹੇ ਆ। ਤਾਂ ਅਸੀਂ ਜਿਹੜਾ ਉਹ ਨੀਵੇਂ ਤਲ ਤੇ ਆ ਜਾਂਦੇ ਆ ਔਰ ਦਾਤਾਂ ਦੀ ਜਿਹੜੀ ਆ ਜੋ ਉਹਦੀਆਂ ਬਖਸ਼ਿਸ਼ਾਂ, ਉਹ ਆਪਣੀ ਮਿਹਨਤ ਦਾ ਸਿੱਟਾ ਸਮਝ ਕੇ ਅਸੀਂ ਫਿਰ ਕਈ ਵਾਰਾਂ ਉਹ ਹੰਕਾਰੀ ਬਿਰਤੀ ਜਿਹੜੀ ਆ ਸਾਡੀ ਬਣੇ ਅੰਦਰ ਪ੍ਰਬਲ ਹੋ ਜਾਂਦੀ ਆ। ਇਸ ਲਈ ਗੁਰੂ ਸਾਹਿਬ ਜਦੋਂ ਕਹਿੰਦੇ ਆ, ਪ੍ਰਾਪਤੀ ਤੇ ਕਹਿੰਦੇ ਆ ਕਿ ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਇਆ ਚਿੰਤਾ। ਇਸ ਲਈ ਗੁਰਬਾਣੀ ਵਿੱਚ ਪ੍ਰਸਾਦ ਸ਼ਬਦ ਵਾਰ-ਵਾਰ ਆਇਆ, ਮੇਰੀ ਸ਼ਬਦ ਵਾਰ-ਵਾਰ ਆਇਆ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਮਿਹਨਤ ਨਹੀਂ ਕਰਨੀ, ਅਸੀਂ ਘਾਲਣਾ ਨਹੀਂ ਘਾਲਣੀ, ਅਸੀਂ ਹੱਥ ਤੇ ਹੱਥ ਰੱਖ ਕੇ ਬੈਠੇ ਰਹਿਣਾ ਨਹੀਂ, ਅਸੀਂ ਮਿਹਨਤ ਕਰਨੀ ਆ, ਘਾਲਣਾ ਘਾਲਣੀ ਆ, ਜੋ ਸੰਘਰਸ਼ ਵਿੱਚ ਜ਼ਿੰਦਗੀ ਜਿਉਣੀ ਆ, ਪਰ ਜੋ ਪ੍ਰਾਪਤੀ ਆ, ਜੋ ਫਲ ਆ, ਉਹ ਅਸੀਂ ਆਪਣੀ ਮਿਹਨਤ ਦਾ ਸਿੱਟਾ ਨਹੀਂ ਸਮਝਣਾ, ਕਿਉਂਕਿ ਜਦੋਂ ਆਪਣੀ ਮਿਹਨਤ ਦਾ, ਆਪਣੀ ਸਿਆਣਪ ਦਾ ਸਿੱਟਾ ਸਮਝਾਂਗੇ ਤਾਂ ਫਿਰ ਅਸਾਂ ਸਾਡੀ ਹੰਕਾਰ ਬਿਰਤੀ ਜਿਹੜੀ ਆ ਉਹ ਪ੍ਰਬਲ ਹੋ ਜਾਊਗੀ।
ਹੂੰ ਹਉਮੈ ਬਿਰਤੀ ਆ ਜਾਵੇ। ਹਾਂਜੀ,
ਇਸ ਲਈ ਜਿਹੜਾ ਨਾ ਕਰਨ ਦਾ ਨੁਕਸਾਨ ਜਿਹੜਾ ਉਹ ਸਾਨੂੰ ਹੁੰਦਾ, ਰੱਬ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਜ਼ਰੂਰ ਫਰਕ ਪੈਂਦਾ ਜੀ।
ਠੀਕ ਹੈ। ਨਹੀਂ, ਅਸੀਂ ਅੱਜ ਇੱਥੇ ਸੰਕੋਚਦੇ ਹਾਂ। ਬੜੇ ਵਧੀਆ ਤਰੀਕੇ ਨਾਲ ਤੁਸੀਂ ਗੁਰਬਾਣੀ ਵਿੱਚ ਧੰਨਵਾਦ ਦਾ ਸੰਕਲਪ, ਸ਼ੁਕਰਾਨੇ ਦਾ ਸੰਕਲਪ ਕੀ ਹੈ ਉਹਦੇ ਬਾਰੇ ਦੱਸਿਆ, ਤੇ ਇਹ ਦੱਸਿਆ ਕਿ ਅਸੀਂ ਕਿਉਂ ਕਰਦੇ ਹਾਂ ਤੇ ਜੇ ਨਾ ਕਰੀਏ ਤਾਂ ਉਹਦਾ ਨੁਕਸਾਨ ਕੀ ਹੈ। ਸਾਡਾ ਜਿਹੜਾ ਇੱਕ ਹੈਬਿਟ ਹੈ, ਸਾਡਾ ਨੇਚਰ ਹੈ, ਹੈਬਿਟ ਤੋਂ ਨੇਚਰ ਬਣਦੀ ਹੈ। ਉਹ ਹੈਬਿਟ ਜੇ ਸਾਡੇ ਵਿੱਚ ਸ਼ੁਕਰਾਨੇ ਦੀ ਆ ਜਾਏ ਤਾਂ ਅਸੀਂ ਨਿਮਰਤਾ ਵਿੱਚ ਆ ਜਾਵਾਂਗੇ। ਇਹ ਗੁਣ ਸਾਡੇ ਸਾਰਿਆਂ ਦੇ ਅੰਦਰ ਆਪਣੇ ਆਪ ਆਉਣਾ ਸ਼ੁਰੂ ਹੋ ਜਾਏਗਾ, ਉਹ ਫਿਰ ਸਾਡੀ ਨੇਚਰ ਬਣ ਜਾਏਗੀ। ਉਸ ਨਾਲ ਕਈ ਹੋਰ ਬਿਰਤੀਆਂ, ਮਿੱਠ ਬੋਲੜਾ ਜੀ ਜਾਂ ਹੋਰ ਕਈ ਬਿਰਤੀਆਂ ਉਹਦੇ ਵਿੱਚੋਂ ਉਤਪੰਨ ਆ ਜਾਣਗੀਆਂ, ਸੇਵਾ ਦਾ ਭਾਵਨਾ ਆ ਜਾਏਗੀ, ਕਈ ਹੋਰ ਵਿੱਚੋਂ ਜਿਹੜੇ ਗੁਣ ਹੈ ਉਹ ਪੈਦਾ ਹੋਣਗੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਵਧੀਆ ਤਰੀਕੇ ਨਾਲ ਕੀਤਾ। ਸੋ ਅਗਲੀ ਵਾਰੀ ਫਿਰ ਅਸੀਂ ਇਹਨੂੰ ਥੋੜ੍ਹਾ ਜਿਹਾ ਕੰਟੀਨਿਊ ਕਰਕੇ ਤੇ ਜਿਹੜੇ ਕੁਐਸਚਨ ਆਏ ਹੋਣਗੇ ਉਹਨਾਂ ਦੇ ਨਾਲ ਰਲਾ ਕੇ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਸਾਰੇ ਨੂੰ ਕਨਕਲੂਡ ਕਰੀਏ ਇਸ ਟੌਪਿਕ ਨੂੰ। ਸਾਰੇ ਦਰਸ਼ਕਾਂ ਦਾ, ਦੇਖਣ ਵਾਲਿਆਂ ਦਾ ਤੇ ਜਿਹੜੇ ਸਾਡੇ ਇਹਨੂੰ ਲਾਈਕ ਕਰਦੇ ਆ, ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਭਾਈ ਸਾਹਿਬ ਤੁਹਾਡਾ ਵੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ।